ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ, ਜਿਹੜੀ ਇੱਕ ਤਾਜੀ ਸੂਈ ਹੈ ਤੇ ਇੱਕ ਤੋਕੜ ਗੱਭਣ ਹੈ, ਤੇ ਬਾਕੀ ਸਾਰੀਆਂ ਤੁਹਾਨੂੰ ਗਾਵਾਂ ਜਿਹੜੀਆਂ ਬਿਲਕੁਲ ਨਾਰਮਲ ਰੇਟ 'ਚ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਉਣੀਆਂ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਾਰੇ ਵੈਰਾਈਟੀ ਦੇ ਭਾਅ ਤੁਹਾਨੂੰ ਮਿਲਨੇ ਆ, ਵੱਡੇ ਭਾਅ ਵੀ ਤੇ ਛੋਟੇ ਭਾਅ ਵੀ, ਮਿਕਸ ਵੈਰਾਈਟੀ ਸਾਰੀ ਚੱਲਣੀ ਆ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਕਿਰਪਾ, ਤੁਸੀਂ ਸੁਣਾਓ ਕੀ ਹਾਲ ਜੀ?
ਸਭ ਠੀਕ ਠਾਕ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਤੁਹਾਨੂੰ ਵੀ ਬਹੁਤ ਬਹੁਤ ਜੀ। ਹੋਰ?
ਮੁਬਾਰਕਾਂ। ਆਪਣੇ ਵੀਰ ਸੋਚਦੇ ਨੇ ਕਾਹਦੀਆਂ ਮੁਬਾਰਕਾਂ।
ਹਾਂ ਚਲੋ ਜੀ, ਇੱਦਾਂ ਹੀ ਹੁੰਦਾ।
ਆਪਣੇ ਵੀਰ ਦਾ ਜਿਹੜਾ ਵਿਆਹ ਸੀ 28 29 ਤਰੀਕ ਦਾ।
ਹਾਂ, ਤੁਹਾਨੂੰ ਤਾਂ ਕਹਿ ਦੇ ਫੋਨ ਤੁਹਾਡਾ ਚਲੋ ਆਪਣਾ।
ਮਾਫੀ, ਨਾਲੇ ਮਾਫੀ ਚਾਹੁੰਦੇ ਤੁਹਾਡੇ ਕੋਲੋਂ ਕਿ ਸਾਡੇ ਤੋਂ ਜਿਹੜਾ ਪਹੁੰਚਿਆ ਨਹੀਂ ਗਿਆ, ਤੁਸੀਂ ਚਲੋ ਸਾਨੂੰ ਕਿਹਾ ਸੀ।
ਨਹੀਂ, ਮਾਫੀ ਚਲੋ ਕਾਹਦੀ, ਨਹੀਂ ਟਾਈਮ ਲੱਗਦਾ ਕਿਸੇ ਵੇਲੇ, ਕੋਈ ਗੱਲ
ਤੇ ਹਾਂਜੀ ਹਾਂਜੀ, ਤੇ ਹੋਰ ਵਧੀਆ ਹੋ ਗਿਆ ਪ੍ਰੋਗਰਾਮ ਸਾਰਾ ਫਿਰ?
ਨਹੀਂ, ਟਾਈਮ ਲੱਗਦਾ ਚਲੋ ਕੋਈ ਗੱਲ ਨੀ। ਹਾਂਜੀ, ਬੜੀ ਕਿਰਪਾ ਹੈਗੀ ਬਾਬੇ ਨਾਨਕ ਦੀ, ਬਹੁਤ ਵਧੀਆ।
ਠੀਕ ਆ, ਚਲੋ ਵਧੀਆ ਚਾਹੀਦਾ ਆ।
ਹੋਰ ਤੁਸੀਂ ਸੁਣਾਓ, ਠੀਕ ਠਾਕ ਸਭ?
ਵਧੀਆ ਵਧੀਆ, ਇਸੇ ਕਰਕੇ ਫਿਰ ਇੰਨੇ ਦਿਨ ਪੈ ਗਏ ਯਾਰ।
ਆਹੀ ਆਹ ਦਿਨ ਫਿਰ ਉੱਦਾਂ ਆਪਣਾ ਮਤਲਬ ਕਿ ਹੋ ਗਿਆ ਮਾਲ 4-5 ਦਿਨ ਆਉਣ ਡਿਆ ਸੀ, ਤੇ ਤੁਹਾਡੇ ਨਾਲ ਵੀ ਚਲੋ ਹੋਈ ਗੱਲ ਵੀ ਕੱਲ੍ਹ ਵੀ ਆਪਣਾ ਟਾਈਮ ਨਹੀਂ ਲੱਗਾ।
ਅੱਛਾ। ਹਾਂਜੀ ਹਾਂਜੀ,
ਤੇ ਮੱਝਾਂ ਚਲੋ ਆਪਣੇ ਕੋਲ ਪੰਜ ਚਾਰ ਹੀ, ਕੱਲ੍ਹ ਆਪਣਾ 6 ਮੱਝਾਂ ਸੀ ਤੇ ਪੰਜ ਮਈਆਂ ਸੱਜਰਾਂ ਸੀ, ਉਹ ਤੇ ਗਈਆਂ ਕੱਲ੍ਹ ਦੀਆਂ ਵੇਖ।
ਠੀਕ ਆ। ਠੀਕ ਆ।
ਇੱਕ ਹੈਗੀ ਆ ਇੱਕ ਸੱਜਰ ਮੱਝ ਆ ਤੇ ਇੱਕ ਤੋਕੜ ਗੱਭਣ, ਦੋ ਮੱਝਾਂ ਵਾ ਤੇ ਬਾਕੀ ਕੋਈ।
ਅੱਛਾ, ਪੰਜ ਮੱਝਾਂ ਕੱਲ ਵੇਗੀਆਂ ਵਾ।
ਹਾਂਜੀ, ਅੱਜ ਹੀ ਗਈਆਂ ਦੋ ਤੇ ਸਵੇਰੇ ਅੱਜ ਹੀ ਗਈਆਂ ਵਾ ਤੇ ਤਿੰਨ ਕੱਲ੍ਹ ਹੀ ਚਲ ਗਈਆਂ ਸੀ।
ਅੱਛਾ, ਠੀਕ ਆ।
ਤੇ ਗਾਵਾਂ ਕੋਈ 6-7 ਗਾਵਾਂ ਅੱਜ, ਤੇ ਬਾਕੀ ਮਾਲ ਤਾਂ ਬਾਹਰ ਲਿਆ ਵਾ, ਹੁਣ ਅੱਜ ਤੇ ਚਲੋ ਨਹੀਂ ਆਇਆ ਨਾ।
ਠੀਕ ਆ। ਬਾਕੀ ਇਹ ਕਿ ਹੁਣ ਹੀ ਅਜੇ ਤੇ 28 29 ਤਰੀਕ ਦਾ ਪ੍ਰੋਗਰਾਮ ਸੀ, ਤੇ ਤੁਹਾਨੂੰ ਪਤਾ 5-10 ਦਿਨ ਤੇ ਵੈਸੇ ਹੀ ਉਧਰ ਤਿਆਰੀ ਪਹਿਲਾਂ ਵੀ ਬਾਅਦ ਚੋਂ ਵੀ ਕੰਮ ਹੁੰਦੇ ਆ ਕਈ,
ਹਾਂਜੀ ਹਾਂਜੀ, ਤੇ ਕੁਝ ਕੁਝ ਹਾਂਜੀ ਹਾਂਜੀ, ਵਾਹਵਾ ਦਿਨ ਦੇ। ਹਾਂਜੀ ਹਾਂਜੀ, ਆਹ ਫਿਰ ਤੁਹਾਨੂੰ ਪਤਾ ਨਹੀਂ ਜਾਇਆ ਗਿਆ ਬਾਹਰ।
ਤੇ ਹੁਣ ਤੋਂ ਫੇਰ ਅੱਗੇ ਵਾਂਗੂ ਪ੍ਰੋਪਰ ਕੰਮ ਸ਼ੁਰੂ ਹੋ ਜਾਊਗਾ ਫੇਰ।
ਆਹ ਹੁਣ ਤੇ ਆਹੋ ਜੀ, ਤੁਹਾਨੂੰ ਪਤਾ ਫਿਰ। ਹਾਂਜੀ ਹਾਂਜੀ, ਨਾ ਆਪਣਾ ਭਾਲਾ ਜੇ, ਪਿੰਡ ਪੰਘਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਇੱਕ ਵਾਰੀ ਦੱਸ ਦਈਏ। ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ।
ਤੇ ਮੋਬਾਇਲ ਨੰਬਰ ਆਪਣੇ 98559 21491।
ਹਾਂਜੀ, ਠੀਕ ਹੈ ਜੀ।
ਤੇ ਦੂਸਰਾ ਨੰਬਰ ਹੈਗਾ ਵਾ, ਉਹ ਮਾੜਾ ਡੱਕ ਦੀ ਮੁੰਡਾ, 73473 76091।
ਹਾਂਜੀ, ਠੀਕ ਹੈ ਜੀ। ਚਲੋ ਫਿਰ ਠੀਕ ਹੈ।
ਹਾਂਜੀ, ਆਹ ਝੋਟੀ ਜੇ, ਤੇ ਵੇਖਣ ਨੂੰ ਤਾਂ ਉਹਦਾ ਪਹਿਲਾ ਸੂਆ ਹੀ ਆ, ਪਰ ਸੂਆ ਦੂਜਾ ਵਾ।
ਅੱਛਾ, ਠੀਕ ਹੈ ਜੀ।
ਤੇ ਟਾਈਮ ਦਾ ਜੇ ਤੁਹਾਨੂੰ ਪਤਾ ਥੋੜਾ ਹੀ ਹੋਇਆ ਵਾ ਅਜੇ ਟਾਈਮ ਮੇਰੇ ਹਿਸਾਬ ਨਾਲ
ਅੱਛਾ, ਟਾਈਮ ਤੇ ਆਪਣਾ ਜੇ 11:30 ਤੇ 12 ਦੇ ਵਿੱਚ ਹੋਣਾ ਵਾ।
ਆ 11:45 ਹੋਏ ਆ, ਫਿਰ 11:44 ਹੋਏ ਆ
ਹਾਂ, ਦੇਖ ਸਕਦੇ 11:44 ਜਿਹੜੇ ਹੋਏ ਵੀਡੀਓ ਬਣਾਉਂਦੇ।
ਅਜੇ ਤੇ। ਹਾਂਜੀ, ਤੇ
ਕੋਈ ਵੀ ਵੀਰ ਉਸ ਹਿਸਾਬ ਨਾਲ ਹਵਾਨੇ ਦਾ ਅੰਦਾਜ਼ਾ ਲਾਵੇ।
ਬਾਅਦ ਕੇ ਬੱਚਾ ਕਰਨੀ, ਬਾਅਦ ਕੇ ਬੱਚਾ ਕਰਦੇ।
ਤੇ ਕਿੰਨੇ ਦਿਨ ਹੋਏ ਵੀਰ ਜੀ ਨਾ ਸੂਈ ਨੂੰ?
ਇਹ ਆਪਣਾ 10 ਕੁ ਦਿਨ ਹੋ ਗਏ, ਕੋਈ ਹਫਤਾ ਹੋ ਗਿਆ ਨਾ ਮੇਰੇ ਹਿਸਾਬ ਨਾਲ, ਹਫਤਾ ਹੋ ਗਿਆ ਹੋਵੇ, 10 ਦਿਨ ਹੋ ਗਏ, ਕੱਟਾ ਮਗਰ ਵੇਖੋ।
ਆ ਜੇ ਬੱਚਾ ਇਹਦੇ ਮਗਰ।
ਤੇ ਦੂਜਾ ਸੂਆ ਝੋਟੀ ਆ, ਸੀਲ ਠੰਡੀ ਚਵਾਪ ਸਮਾ।
ਠੀਕ ਹੈ ਜੀ।
ਚਲੋ ਤੁਹਾਨੂੰ ਧਾਰ ਵੀ ਬਾਅਦ 'ਚ ਮਾਰ ਕੇ ਖਾਲਦੇ ਆ, ਤੁਹਾਨੂੰ ਖੋਲੋ ਖਾ ਲਈਏ। ਇਹਦੇ ਥੱਲੇ ਹੋ ਸਕਦਾ 13 ਲੀਟਰ ਹੋਵੇ, ਪਰ 12 ਲੀਟਰ ਜਿਹੜਾ ਵਾ ਲੀਟਰ ਵਾਲਾ ਦੁੱਧ ਸਾਡੇ ਘਰ ਆ, ਠੰਡਾ ਕਰਕੇ ਪਾਣੀ ਵਾਲਾ ਦੁੱਧ ਆ, ਝੱਗ ਵੀ ਨਹੀਂ ਆਉਂਦੀ।
ਠੀਕ ਹੈ, ਬਿਲਕੁਲ, ਜਿਹੜਾ ਕੋਈ ਦੋ ਟਾਈਮ ਚੋ ਕੇ ਲੈ ਜੇ। ਠੀਕ ਹੈ ਜੀ।
12 ਲੀਟਰ ਲੀਟਰ ਨਾਲ ਆਪਣੇ ਘਰੋਂ ਅਸੀਂ ਮਿਣ ਕੇ ਦੇਵਾਂਗੇ ਥੱਲੇ।
ਠੀਕ ਆ।
ਇੱਕ ਥਣ ਬੱਚੇ ਨੂੰ ਵੀ ਛੱਡ ਦਈਦਾ ਵਿੱਚੋਂ, ਤਾਂ ਵੀ 12 ਦਿੰਦੀ।
ਠੀਕ ਹੈ ਜੀ। ਤੇ ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ?
2 ਕਿਲੋ, 2 ਕਿਲੋ ਵਧੂ ਹੋਰ।
ਚਲੋ ਫਿਰ ਤੋਰ ਦਈਏ ਇੱਕ ਵਾਰੀ।
ਤੇ ਬਾਕੀ ਚਲੋ
ਬਾਕੀ ਇਹ ਆ ਕਿ ਮੌਕੇ ਤੇ ਹੁਣ 12 ਲੀਟਰ ਜਿਹੜਾ ਤਿਆਰ ਆ,
ਆ ਲੀਟਰ ਵਾਲਾ ਤਿਆਰ ਆ ਆਪਣੇ ਘਰੇ ਜਿਹੜਾ, ਹੁਣ ਲੀਟਰ ਨਾਲ ਮਿਣ ਕੇ ਦੇਣਾ ਵਾ।
ਬਾਕੀ ਅਗਲੇ ਦੀ ਸੇਵਾ।
ਹਾਂਜੀ, ਬਾਕੀ ਕਿਉਂਕਿ ਝੋਟੀ ਸਾਫ ਸੁਥਰੀ ਵੱਡੀ ਆ ਤੇ ਰੋਕ ਰੋਕਾ ਖਾਣ ਕਰਦੀ ਐ ਪਸਮ ਚ।
ਬਾਕੀ ਅਜੇ ਟਾਈਮ ਵੀ ਜਿਹੜਾ ਦੁਪਹਿਰ ਦਾ ਵਾ।
ਅਜੇ 11:45 ਹੋਏ। ਲਿਆਓ ਲਿਆਓ ਬਾਈ, ਛੱਡੀ ਜਾ। ਡੰਗਰ ਉੱਪਰ ਨਾਲ ਡਰਦੇ ਡਰਦੇ। ਉਹ ਯਾਰ ਇੱਕ ਮਿੰਟ ਮੂੰਹ
ਬਾਕੀ ਬੱਚੇ ਸਾਰੇ ਡਿੰਗੀ ਜਾਂਦੇ ਆ, ਬੱਚੇ ਹੁਣੇ ਬਾਹਰ ਕੱਢੇ,
ਉਹ ਕੋਈ ਕੰਮ ਤੇ ਆਇਆ ਨਾ ਮਾਲ ਆ ਗਾੜੀ ਗੁੜੀ ਬੰਨਣ ਕਰਕੇ। ਇੱਕ ਉਹ ਵਿੱਚ ਗਾਈ ਦੇ ਕੱਟਾ ਰੰਗ ਦਾ ਸਾਡਾ
ਜ਼ਿਆਦੇ ਜਿਹੜੇ ਆ ਬੱਚਿਆਂ ਦੀਆਂ ਹੀ ਆਵਾਜ਼ਾਂ ਆਉਂਦੀਆਂ ਵਿੱਚ।
ਬੱਚੇ ਗਾਵਾਂ ਤਾਜ਼ੀਆਂ ਨੇ। ਦੁੱਧ ਬਾਬਾ ਜੀ 12 ਲੀਟਰ ਆਪਣੇ ਘਰੋਂ ਇਹਨੂੰ ਮਿਣ ਕੇ ਦੇਵਾਂਗੇ ਅਸੀਂ।
ਠੀਕ ਆ ਜੀ,
ਚਵਾ ਕੇ ਭਾਵੇਂ ਕੋਈ ਤਿੰਨ ਡੰਗ ਚੋਵੇ, ਚਾਰ ਡੰਗ ਚੋਵੇ, ਲੀਟਰ ਵਾਲਾ ਦੁੱਧ ਮਿਣ ਕੇ ਦੇਵਾਂਗੇ। ਬਾਕੀ ਚਵਾ ਪਸਮਾ ਬਹੁਤ ਚੰਗਾ, ਵੱਡੀ ਝੋਟੀ।
ਠੀਕ ਆ,
ਮੁੱਲ ਇਹਦਾ ਜਿੰਨਾ ਮਰਜ਼ੀ ਕਰ ਲਈਏ, ਭਾਵੇਂ 1.10 ਕਰ ਲਈਏ, ਲੱਖ ਕਰ ਲਈਏ, 95 ਕਰ ਲਈਏ, ਕਿਉਂਕਿ ਵਿਕਦੀ ਝੋਟੀ।
ਹਾਂਜੀ,
ਚਲੋ ਬਾਜ਼ਾਰ ਵੀ ਉਹਦੇ ਹਿਸਾਬ ਨਾਲ, ਬਾਕੀ ਦੁੱਧ ਵੀ ਚੰਗਾ ਵਾ।
ਠੀਕ ਆ।
ਹੁਣ ਹਾਂ ਤੇ ਨਾਲ ਝੋਟੀ 85,000 ਦੇ ਦਾਂਗੇ, 85 ਦੇ ਦਾਂਗੇ।
85,000 ਦੀ ਦੇ ਦੋਗੇ ਤੇ ਦੁੱਧ 12 ਲੀਟਰ ਘਰੋਂ ਚਵਾ ਕੇ।
ਹਾਂਜੀ, ਆਪਣੇ ਘਰੋਂ ਅਸੀਂ ਚਵਾ ਕੇ ਦੇਵਾਂਗੇ।
ਠੀਕ ਆ ਜੀ।
ਹਾਂਜੀ, ਇਹ ਨਹੀਂ ਵੀ ਅਸੀਂ ਕਹਿ ਦਈਏ ਵੀ ਮਤਲਬ ਸਾਡੇ ਘਰ ਆ, ਜੇ ਕੋਈ ਵੀਰ ਆਨਲਾਈਨ ਮੰਗਦਾ ਤਾਂ ਵੀ 12 ਦੀ ਗਾਰੰਟੀ ਹੋਊਗੀ।
ਤੇ ਬਾਕੀ ਇਹ ਆ ਕਿ ਮਾਨਤਾਨ ਮੌਕੇ ਤੇ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ।
ਉਹ ਹਾਂਜੀ ਜ਼ਰੂਰ ਕਰ ਦਾਂਗੇ ਜੀ। ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਤੋਕੜ ਗੱਬਣ ਚੈੱਕ ਪਾਸ ਆ, ਥਣ ਇਹਦੇ ਵੀ ਦੇਖ ਸਕਦੇ ਜੀ।
ਇਹ ਤੋਕੜ ਗੱਭਣ ਆ। ਇਹਦੇ ਥੱਲੇ ਦੁੱਧ ਹੈਗਾ ਜੀ 6 ਕਿਲੋ, 5 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਗਰੰਟੀ ਨਾਲ।
ਅੱਛਾ,
ਇਹ ਰਾਤੀ ਆਪਣੇ ਕੋਲ ਆਈ ਹੈ।
ਠੀਕ ਹੈ ਜੀ, ਤੋਰੋ। ਬਾਕੀ ਵੀਰ ਜੀ ਹੁਣਾਂ ਦਾ ਵਿਆਹ ਦਾ ਪ੍ਰੋਗਰਾਮ ਹੋਣ ਕਰਕੇ ਥੋੜੇ ਨਾਗੇ ਵਿੱਚ ਪੈ ਗਏ, ਹੁਣ ਰੈਗੂਲਰ ਫੇਰ ਇੱਥੋਂ ਵੀਡੀਓ ਤੁਹਾਨੂੰ ਦਿਖਾਇਆ ਕਰਾਂਗੇ।
ਆਹ ਬਾਬਾ ਪਤਾ ਕਰਕੇ ਫਿਰ ਵੱਡੀ ਆ ਝੋਟੀ।
ਠੀਕ ਹੈ, ਉਸ ਤਰ੍ਹਾਂ ਚੰਗੇ ਕੱਦ ਕਾਠ ਵਾਲੀ ਸੱਜਰ ਨੇ ਵੀ ਉਮੀਦ ਆ ਕਿ ਦੁੱਧ ਜਿਹੜਾ ਵਾ ਚੰਗਾ ਚਵਾਇਆ ਹੋਊਗਾ।
ਹਾਂਜੀ ਹਾਂਜੀ, ਤੋਕੜ ਗੱਭਣ ਚੰਗੇ ਡੰਗਰ ਦਾ ਫਾਇਦਾ, ਮਾੜੇ ਡੰਗਰ ਦਾ ਨਹੀਂ ਫਾਇਦਾ ਕੋਈ।
ਹਾਂਜੀ ਹਾਂਜੀ,
ਜਿਹੜੀ ਸੱਜਰ ਦੀ ਰੁਪਈਆਂ ਦੇ ਇਹ ਤੋਕੜ ਗੱਭਣ ਲੈ ਕੇ ਆਓ ਕਿਤੇ ਕਿਤੇ
ਇਹੋ ਜਿਹੀਆਂ ਚੀਜ਼ਾਂ ਸਾਂਭ ਕੇ ਵੀ ਚੰਗੇ ਪੈਸਿਆਂ ਦੀਆਂ ਵਿਕਦੀਆਂ ਬਾਅਦ ਚੋਂ। ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਹੈ ਵੀ।
ਐ ਥਣ ਚਵਾ ਪਸਮਾ ਬੜੀ ਓਕੇ ਆ, ਥਣ ਚੱਡੇ ਦੀ ਸਾਫ ਹੈ ਪੂਰੀ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਬਾਬਾ ਜੀ ਦਾ ਜਿੰਨਾ ਮਰਜ਼ੀ ਕਰੀਏ ਝੋਟੀ ਦਾ, 65 ਕਰੀਏ, 70 ਕਰੀਏ, ਵਿਕਦੀ ਕਿਉਂਕਿ ਵੱਡੀ ਹੈ ਝੋਟੀ, ਛੋਟੀ ਨਹੀਂ ਹੈਗੀ।
ਹਾਂਜੀ, ਠੀਕ ਆ,
ਹੁਣ ਹਾਂ ਦੇ ਨਾਲ 60 ਤੋਂ 2 ਛੱਡ ਦਾਂਗੇ।
58,000 ਦੀ ਦੇ ਦੋਗੇ।
58, ਹਾਂਜੀ 58 ਹੀ।
ਚਲੋ ਬਾਕੀ ਮੌਕੇ ਤੇ ਹੋ ਜੂ ਮਾਨਤਾਨ।
ਹਾਂਜੀ, ਕੋਈ ਗੱਲ ਨਹੀਂ, ਹੋ ਜੂਗਾ ਜੀ।
ਗਾਵਾਂ ਦਿਖਾਈਏ ਹੁਣ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ।
ਇਹ ਸੂਈ ਜਵੈੜ, ਇਹ ਚਲੋ 13 ਤੋਂ ਕੋਈ 14 ਦੇ ਵਿੱਚ ਦੁੱਧ ਆ, ਤਿਆਰ ਹੈ, ਠੰਡੀ ਠੰਡੀ ਬੜੀ, ਥਣ ਥੁਣ ਬੜਾ ਚੰਗਾ ਵਾ।
ਅੱਛਾ ਜੀ, 13-14 ਲੀਟਰ ਤਿਆਰ ਆ ਜਿਹੜਾ। ਠੀਕ ਆ ਜੀ, ਖੋਲੋ ਤੋਰ ਦਈਏ ਫਿਰ।
ਤੇ ਦੂਜਾ ਸੂਆ ਵਾ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਜੇ?
ਇਹ ਸੂਈ ਨੂੰ ਕੋਈ 10 ਕੁ ਦਿਨ ਹੋ ਗਏ ਜੇ, ਵੱਛੀ ਹੈ ਇਹਦੇ ਮਗਰ।
ਇਹਦੇ ਮਗਰ ਵੱਛੀ ਆ।
ਹਾਂਜੀ, ਵੱਛੀ ਜੀ।
ਤੋਰ ਦੋ ਫਿਰ ਇਹਨੂੰ। 10 ਦਿਨ ਹੋ ਗਏ ਆ ਸੂਈ ਨੂੰ ਤੇ 13-14 ਲੀਟਰ ਜਿਹੜਾ ਤਿਆਰ ਦੱਸਦੇ ਆ। ਬਾਕੀ ਕੋਈ ਸਾਂਭ ਕਰੂਗਾ ਤੇ ਦੁੱਧੋਂ ਵੱਧ ਵੀ ਚ।
ਆਹ ਹੀ ਵੱਛੀ ਇਹਦੇ ਮਗਰ, ਆਹ
ਆ ਜਰਸੀ ਵੱਛੀ ਜੀ ਇਹਦੇ ਮਗਰ।
ਜਰਸੀ ਵੱਛੀ ਇਹਦੇ ਮਗਰ।
ਠੀਕ ਹੈ ਜੀ, ਲੈ ਆਓ ਜੀ।
ਬਾਕੀ ਸੀਲ ਠੰਡੀ, ਚਵਾ ਪਸਮਾ ਬੜਾ ਹੁਣ ਇਦਾਂ ਹੀ ਥੱਲੇ ਬਹਿ, ਰਸੀ ਰੁਸੀ ਨਹੀਂ ਪਰਵਾਹ ਕਰਦੀ।
ਠੀਕ ਆ,
ਦੁੱਧ 13 ਕੁ ਲੀਟਰ ਜਿਹੜਾ ਇਸ ਲੀਟਰ ਵਾਲਾ ਵਾ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਬਾਬਾ ਜੀ ਭਾਵੇਂ ਇਹਦਾ 45 ਕਰੀਏ, 40 ਕਰੀਏ, ਇਹ 38,000 ਦੀ ਵੈੜ ਦੇ ਦਾਂਗੇ।
ਹਾਂਜੀ।
ਹਾਂਜੀ, 38,000 ਦੀ ਦਾਂਗੇ।
38,000 ਦੀ ਦੇ ਦੋਗੇ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਘੱਟੋ ਘੱਟ 16 ਕਿਲੋ ਚਵਾਊਗੀ, ਥੋੜਾ ਬਹੁਤਾ ਤਾਂ ਨਹੀਂ।
ਅੱਛਾ, 16 ਕੁ ਲੀਟਰ ਤੱਕ ਪਹੁੰਚ ਜਾਊਗੀ।
ਹਾਂਜੀ ਹਾਂਜੀ, 16 ਲੀਟਰ ਚਵਾਊ।
ਬਾਕੀ ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ।
ਥਣ ਚਵਾ ਪਸਮਾ ਬਹੁਤ ਆ, ਥਣ ਚੱਡੇ ਦੀ ਬਹੁਤ ਆ।
ਠੀਕ ਹੈ।
ਹਾਂਜੀ,
ਤੇ ਹੁਣ ਇਹਦੇ ਮਗਰ ਬੱਚਾ ਕਿ ਵੱਛੀ ਜੀ?
ਇਹ ਵੱਛੀ ਜੇ ਇਹ ਨਾ ਵੇਖੋ, ਇਹਦੇ ਨਾੜੂ ਨਾਲ ਹੀ ਲੱਥ ਗਿਆ ਮੇਰੇ ਹਿਸਾਬ ਨਾਲ।
ਇਹਦੇ ਮਗਰ ਵੀ ਵੱਛੀ ਆ ਜਿਹੜੀ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ।
ਹਾਂਜੀ ਹਾਂਜੀ, ਤੇ ਇਹ ਪਹਿਲਣ ਵੈੜ ਆ ਤੇ ਠੰਡੀ ਠੰਡੀ ਬੜੀ ਆ, ਭਾਵੇਂ ਇਦਾਂ ਹੀ ਬਹਿ ਥੱਲੇ ਆ।
ਠੀਕ ਹੈ। ਥਣ ਇਹਦੇ ਕੋਲ ਵੀ ਦੇਖ ਸਕਦੇ, ਬੜਾ ਕਮਾਲ ਦਾ ਜੀ, ਕਾਫੀ ਕਮਾਲ ਦਾ ਥਣ ਆ।
ਆਹੋ, ਐ ਭਾਵੇਂ ਇਦਾਂ ਥੱਲੇ ਬਹਿ ਜਾਓ।
ਤੇ ਆਹ ਵੱਛੀ ਆ।
ਇਹ ਆਪਣਾ ਕੱਲ ਹੀ ਸੂਈ ਜੀ ਸਵੇਰੇ, ਤੇ ਆ ਕੱਲ ਇਹਦੇ ਕੋਲ ਬੋਲਾ ਅਸੀਂ ਕੋਈ 9-10 ਕਿਲੋ ਮਿਣ ਕੇ ਦੇਵਾਂਗੇ, ਬਹੁਤਾ ਤਾਂ ਨਹੀਂ ਐ ਤੁਹਾਨੂੰ ਆਖੀਏ 9 ਹੋ ਜੇ 10 ਹੋ ਜੇ ਇੰਨਾ ਕੁ।
ਅੱਛਾ, ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ। ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਇਹ ਤੇ ਮੇਰੇ ਹਿਸਾਬ ਨਾਲ ਤੇ ਜਿਹੜੇ ਹਿਸਾਬ ਨਾਲ ਚਵਾ ਪਸਮਾ ਵਾ ਚਾਹੀਦਾ ਇਹਨੂੰ ਵੀ 16-17 ਕਿਲੋ ਚੋਣਾ।
16 ਕੁ ਦੇ ਕਰੀਬ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਥੱਲਿਓਂ ਜਿਹੜੀ ਸੋਹਣੀ ਤਿਆਰ ਹੋਈ ਹੈ ਵੀ, ਥਣ ਬੜਾ ਕਮਾਲ ਦਾ ਇਹਦੇ ਕੋਲ।
ਥਣ ਬੜਾ ਸਮਾਨ ਨਹੀਂ, ਬਾਕੀ ਯਾਰ ਸਾਰੀ ਸਾਫ ਹੈ, ਬਿਲਕੁਲ ਲੱਪਾ ਲੁੱਪਾ ਲੱਗਾ, ਤਾਜ਼ੀ ਆ।
ਬਾਕੀ ਆਪ ਵੀ ਵੈੜ ਆ ਤੇ ਮਗਰ ਵੀ ਵੱਛੀ ਜਿਹੜੀ ਸੋਹਣੀ ਆ। ਲੈ ਆਵੇ ਜੀ।
ਹਾਂਜੀ ਹਾਂਜੀ, ਬਾਕੀ ਤਾਜ਼ੀ ਹੈ ਤਾਂ ਇਹ ਥੋੜਾ ਲੱਪਾ ਲੁੱਪਾ ਲੱਗਾ ਵਾ।
ਠੀਕ ਹੈ ਜੀ,
ਚੋਇਆਂ ਤੇ ਐ ਹਵਾਨਾ ਨਿਚੋੜ ਜਾਂਦੀ ਜਿੱਦਾਂ ਕਿਤੇ ਨਿੰਬੂ ਵਾਂਗੂ ਇਹਦੇ।
ਠੀਕ ਹੈ ਜੀ।
ਹਾਂਜੀ, ਬਾਕੀ ਬੋਲਾ ਬਣਦਾ, ਮੋਟਾ ਬੋਲਾ ਬਣਾ ਕੇ ਦਵਾਂਗੇ
ਅਜੇ ਬੋਲਾ ਬਣਦਾ ਹੈ ਜਿਹੜਾ ਇਹਦਾ ਕਹਿੰਦੇ।
ਯਾਰ।
ਤੇ ਇਹਦਾ ਮੁੱਲ ਕੀ ਰੱਖਦੀ ਹੈ ਵੀਰ ਜੀ ਫਿਰ?
ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ, ਇਹਦਾ ਮੁੱਲ ਭਾਵੇਂ ਕਰੀਏ 45 40, ਇਹ ਹਾਂ ਤੇ ਨਾ ਅਸੀਂ 36,000 ਦੀ ਦੇਣੀ, 36,000 ਦੀ ਦੇ ਦੇਣੀ ਹੈ।
ਹਾਂਜੀ। ਅੱਛਾ, 36,000 ਦੀ ਵਿੱਚੋਂ ਛੋਟ ਹੋ ਜਾਊਗੀ।
ਚਲੋ ਉਹਦੇ ਮੌਕੇ ਤੇ ਹੋ ਜਾਊਗੀ।
ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ, ਇਹ ਗੱਭਣ ਜੇ?
ਇਹ ਪਹਿਲਾ ਸੂਆ ਵੈੜ ਇਹਨੂੰ ਨਾ 20 ਕੋਈ ਮਹੀਨਾ ਲਾ ਲੇ ਸੂਈ ਆ, ਵੱਛੀ ਇਹਦੇ ਮਗਰ ਆ।
ਅੱਛਾ, ਸੂਈ ਹੈ ਵੀ।
ਦੁੱਧ ਇਸ ਵੇਲੇ ਲੀਟਰ ਵਾਲਾ ਹੋ ਜੇ 12 13 ਹੋ ਜੇ, 12 ਹੋ ਜੇ 13 ਹੋ ਜੇ, ਇੰਨਾ ਵਾ।
ਅੱਛਾ ਅੱਛਾ, 12 ਲੀਟਰ ਪੱਕਾ ਹੈਗਾ ਆ ਕਿ?
12 ਲੀਟਰ ਲੀਟਰ ਮਿਣ ਕੇ ਦੇਵਾਂਗੇ, ਪਰ ਵੱਛੀ ਦੁੱਧ 15 ਹੀ ਕਿਲੋ ਕਰੂਗੀ, ਕਿਉਂਕਿ ਜਿਹੜੇ ਹਿਸਾਬ ਨਾਲ ਪਿੱਛੋਂ ਆਈ ਏ।
ਅੱਛਾ, ਠੀਕ ਹੈ ਜੀ,
ਥੋੜਾ ਕਹਿੰਦਾ ਸਾਂਭ ਸੂਮ ਘੱਟ ਹੀ, ਚਲੋ ਆਪਣਾ ਉਹਨਾਂ ਦੇ ਬੰਦੇ ਨੌਕਰੀ ਨੌਕਰੀ ਵਾਲੇ ਸੀ, ਜਿੰਨਾ ਇਹਦੀ ਆਪਣੀ ਚਾਹ ਪਾਣੀ ਜੋਗਾ ਚੋਂਦੇ, ਵੰਡ ਨਹੀਂ ਪਾਉਂਦੇ, ਪੱਠਿਆਂ ਸਿਰ ਤੇ ਚੋਂਦੇ।
ਠੀਕ ਹੈ, ਠੀਕ ਹੈ ਜੀ। ਤੋਰ।
ਦੁੱਧ ਹੁਣ ਇਹ 12 ਲੀਟਰ ਆ, ਹੋ ਸਕਦਾ 13 ਇਹ 11 ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਇਹ ਹੈ ਕਿ ਟਾਈਮ ਜਿਹੜਾ ਦੁਪਹਿਰ ਦਾ ਆ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨਿਆਂ ਦੇ ਅੰਦਾਜ਼ੇ ਲਾਵੇ।
ਬਾਕੀ ਵੱਛੀ ਬਹੁਤ ਸਾਫ਼ ਸੋਹਣੀ ਵੇਖੋ ਘਰ ਰੱਖਣ ਵਾਲੀ
ਥੋੜਾ ਜਿਹਾ ਝੱਬੂ ਦਾ ਕਰਦੀ ਡਰਦੀ ਥੋੜਾ ਜਿਹਾ।
ਆ ਕਰਦੀ ਫਿਰ।
ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਤਿਆਰ ਕਰੂਗੀਆਂ। ਤੇ ਬਾਕੀ ਨਾਲੇ ਸੂਈਆਂ ਸਵਾਈਆਂ ਵਾ, ਚਵਾਈ ਇਹਨਾਂ ਦੀ ਹੋ ਜਾਣੀ ਆ।
ਆਹ ਵੱਛੀ ਏ,
ਕੋਈ ਵੀਰ ਚਵਾਈ ਕਰਕੇ ਖੜੇ ਆਪਾਂ।
ਆਹ ਵੱਛੀ ਏ, ਅਜੇ ਸਿੰਘ ਨਹੀਂ ਉੱਗੇ ਤਾਂ ਤੇ
ਆਹ ਵੱਛੀ ਜੇ, ਵੱਛੀ ਨੇ ਵੀ ਦੁੱਧ ਥੋੜਾ ਵੱਧ ਹੀ ਛੱਡਦੇ ਰਹੇ ਜਾਂਦਾ।
ਆ ਦੁੱਧ ਵਾਹ ਛੱਡਿਆ ਨਾ, ਤੇ ਸੀਲ ਸਾਲ ਬੜੀ, ਰੱਸੀ ਰੁੱਸੀ ਦੀ ਲੋੜ ਤੇ ਆਪਣੇ ਮਾਤਾ ਹੀ ਚੋਂਦੇ ਜਿਹੜੇ।
ਠੀਕ ਹੈ ਜੀ, ਲੈ ਜਾਓ ਫਿਰ।
ਤੇ ਬਾਕੀ ਹੈ ਵੈੜ ਗਾਈ ਕੋਈ ਵੀ ਨਹੀਂ ਬੁੱਢੜ ਗਾਂ ਨਾ ਅਸੀਂ ਬੁੱਢੜ ਕਦੀ ਆਂਦੀ ਨਾ ਲੈਂਦੀ, ਲਿਆਈ ਦੀ ਪਹਿਲੇ ਜਾਂ ਦੂਜੇ ਗਾਂ ਬੁੱਢੜ ਵੇਖਦੀ ਨਹੀਂ ਆ।
ਠੀਕ ਹੈ, ਅੱਜ ਵੈੜਾਂ ਹੀ ਆ ਸਾਰੀਆਂ ਅੱਜ ਆਪਣੇ ਕੋਲ, ਸੋਹਣੇ ਰੰਗ ਰੂਪ ਵਾਲੀਆਂ ਵਾ।
ਵੈੜ ਆ ਵੇਖੋ ਕਿੱਦਾਂ ਦੀ ਵੈੜ ਨਹੀਂ ਵੇਖ।
ਤੇ ਥਣ ਇਹਦੇ ਕੋਲ ਵੀ ਚੰਗਾ ਆ ਜਿਹੜਾ।
ਦੁੱਧ ਬਹੁਤਾ ਨਹੀਂ, 15 ਕਿਲੋ ਚਵਾਊਗੀ ਇਹ,
15 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਚਵਾ ਸਕਦੀ, ਮੌਕੇ ਤੇ 12 ਲੀਟਰ ਜਿਹੜਾ।
ਕਿਉਂਕਿ ਹੁਣ ਗਾੜੀ ਜਿਹੜੇ ਦੇਣੇ ਆ ਨਾ ਕੰਮ ਹੁਣ ਤੇ ਗਾਂ ਤੇ ਤੋਕੜਾਂ ਸੁਧਰਾਂ ਹੋਈਆਂ, ਕਿਉਂਕਿ ਚਾਲੇ ਚੂਲੇ ਚੰਗੇ ਗਾੜੀ ਹੁਣ
ਠੀਕ ਹੈ ਜੀ। ਬਾਕੀ ਹੁਣ ਜਿਹੜੇ ਦੇਣੇ ਆ ਦੁੱਧ ਵਾਲੇ,
ਦੁੱਧ ਵਾਲੇ ਦੇਣੇ ਆ। ਤੇ ਬਾਕੀ ਰੰਗਬਾਜ਼ ਵੱਛੀ ਬਹੁਤ ਸਾਫ਼ ਆ।
ਤੇ ਇਹਦਾ ਮੁੱਲ?
ਇਹਦਾ ਮੁੱਲ ਬਾਬਾ ਜੀ ਭਾਵੇਂ 40 ਕਰੀਏ, 35 ਕਰੀਏ, 32,000 ਦੀ ਵੱਛੀ ਦੇ ਦਾਂਗੇ, 32 ਦੇ ਦਾਂਗੇ।
ਅੱਛਾ, 32,000 ਦੀ, ਦੁੱਧ 12 ਲੀਟਰ ਚਵਾ ਕੇ ਘਰੋਂ।
12 ਲੀਟਰ ਆਪਣੇ ਘਰੋਂ ਚਵਾ ਕੇ ਦੇਵਾਂਗੇ ਲੀਟਰ ਨਾਲ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਇਹ ਵੀ ਸੂਈ ਸਵਾਈ ਆ ਗਈ ਹਨਾ, ਇਹਦੇ ਮਗਰ ਕੀ ਜੇ?
ਹਾਂਜੀ, ਇਹ ਕੱਲ ਦੀ ਸੂਈ ਜੇ ਬੈੜ, ਪਹਿਲਾਂ ਵੀ ਪਹਿਲਾਂ ਸੂਆ, ਥੋੜੀ ਜਿਹੀ ਪੱਕ ਕੇ ਬਣੀ ਏ।
ਅੱਛਾ, ਥਣ ਦੇਖ, ਥਣ ਜਿਹੜਾ ਇਹਦੇ ਕੋਲ ਵੀ ਚੰਗਾ ਹੈ,
ਹਾਂਜੀ ਹਾਂਜੀ
ਥਣ ਜਿਹੜਾ ਇਹਦੇ ਕੋਲ ਵੀ ਚੰਗਾ ਹੈ,
ਹਾਂਜੀ, ਘਰੇ ਘਰੇ ਚੱਲ ਜਾਓ।
ਥੋੜੀ ਪੱਕ ਕੇ ਬਣੀ ਦੱਸਦੇ ਆ।
ਪਹਿਲਾ ਸੂਆ ਵਾ ਤੇ ਜਵਾਬ ਮਾਂ ਇਹ ਬੜੀ।
ਕੁਛ ਕੁਛ ਭਲਾ ਵੀ ਜੇ ਹਵਾਨੇ ਤੇ ਹੈਗੀਆਂ।
ਚਲੋ ਚਲੋ, ਕੋਈ ਨਹੀਂ ਕਰਦੀ, ਕੋਈ ਨਹੀਂ। ਪਹਿਲਾ ਸੂਆ, ਕੱਲ ਦੀ ਸੂਈ, ਸੀਲ ਠੰਡੀ ਬੜੀ ਆ, ਥੋੜਾ ਜਿਹਾ ਡਰਦੀ ਆ, ਆਪਣੇ ਕੋਲ ਹੁਣੇ ਆਈ ਏ, ਤਾਂ ਇਹਨੂੰ ਘਲਾਰਾ ਘਲੂਰਾ ਨਹੀਂ ਪਿਆ ਨਵਾਈ ਨਹੀਂ।
ਠੀਕ ਹੈ ਜੀ। ਬਾਕੀ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ, ਥੋੜਾ ਡਰਦੀ ਡਰਦੀ ਜੀ, ਜੇ ਨਵਾਈ ਨਵੂਈ ਵੀ ਨਹੀਂ ਆ।
ਹਾਂਜੀ, ਆ ਫਿਰ ਅਜੇ ਲਿਆ ਕੇ ਲਾਈ ਜੇ।
ਤੇ ਇਹਦੇ ਕੋਲ ਵੀ ਬੋਲਾ ਹੀ ਹੋਣਾ ਅਜੇ ਤੇ।
ਇਹਦੇ ਕੋਲ ਬੋਲਾ ਹੀ ਜੇ, ਇਹਦੇ ਕੋਲ ਬੋਲਾ ਜੇ ਕੋਈ ਆਪਣੀ ਮਰਜ਼ੀ ਨਾਲ ਗਿਣ ਲੇ ਕੋਈ, ਅਸੀਂ ਤੇ ਧਾਰਾਂ ਮਾਰ ਕੇ ਲਿਆਂਦੀ ਆ।
ਅੱਛਾ,
ਕੱਲ ਹੀ ਸੂਈ ਆ, ਬੱਛਾ ਮਗਰ ਆ, ਠੰਡੀ ਠੰਡੀ ਬੜੀ ਆ, ਰੱਸੀ ਪਾ ਕੇ ਚੋਈਦੀ ਆ।
ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ ਦਾ ਉੱਤੇ?
10-12 ਕਿਲੋ ਬਾਬਾ ਚਵਾਈ ਜੂਗਾ, ਐਵੇਂ ਕਹਿੰਦੇ ਬਹੁਤਾ ਲਾਲਚ ਦੇ ਦਈਏ।
ਠੀਕ ਆ, ਚਲੋ 10 ਦੇ ਲਾਗੇ ਤੇ ਚਵਾਈ ਜਾਊਗੀ ਕੱਦ ਵਜੂਦ ਦੇ ਹਿਸਾਬ ਨਾਲ।
ਬਾਕੀ ਥਣ ਥੁਣ ਬਹੁਤ ਚੰਗਾ ਵਾ, ਕੱਦ
ਬਾਕੀ ਇਹ ਹੈ ਕਿ ਗਾਂ ਦੇ ਹਿਸਾਬ ਨਾਲ ਬੱਚਾ ਥੋੜਾ ਪਲਿਆ ਵਾ ਜਿਹੜਾ।
ਆ ਬੱਚਾ ਹੈ ਤੁਹਾਨੂੰ ਪਤਾ ਸਾਡਾ ਥਣ ਲੇਵੇ ਦੀ ਬੜੀ ਸਾਫ਼ ਆ।
ਤੇ ਇਹਦਾ ਮੁੱਲ ਕਿੰਨਾ?
ਮੁੱਲ ਬਾਬਾ ਜੀ ਦਾ ਜਾਇਜ਼ ਮੁੱਲ ਇਹਦਾ ਕਰੀਏ 30 ਭਾਵੇਂ ਕਰੀਏ 28, ਹਾਂ ਤੇ ਨਾ ਵਛੀ 22,000 ਦੀ ਦੇ ਦਾਂਗੇ।
ਅੱਛਾ, 22,000 ਦੀ ਤਾਜੀ ਸੂਈ ਵੈੜ।
ਤਾਜੀ ਸੂਈ, ਨਾੜੂ ਤੇ ਬੱਚਾ, ਕੱਲ ਦੀ ਸੂਈ ਜੇ, ਤੇ ਥਣ ਚੱਡਾ ਸਾਰਾ ਤੋਕੜਾਂ ਨੂੰ ਚੰਗੀ ਕਿ ਨਹੀਂ ਦਾ।
ਠੀਕ ਹੈ ਜੀ। ਇਹ ਹੈ ਕਿ ਪੂਰਾ ਇਹ ਸਾਰਾ ਸਿਆਲ ਵੀ ਦੁੱਧ ਚਵਾਓ ਤੇ ਸਾਰੀਆਂ ਗਰਮੀਆਂ ਵੀ।
ਪਹਿਲਣ ਵੈੜ ਆ, ਸਾਰਾ ਸਿਆਲ ਸਾਰੀਆਂ ਗਰਮੀਆਂ ਚ ਪਹਿਲਣ ਵੈੜ ਆ, ਬੁੱਢੜ ਨਹੀਂ ਆ।
ਠੀਕ ਹੈ ਜੀ।
ਤੇ ਬਾਕੀ ਕੱਲ ਦੀ ਸੂਈ, ਬੋਲਾ ਮੋਟਾ ਬੰਦਾ ਹੋਏ ਨਾ ਕੋਈ ਵੀਰ ਆਖੇ ਵੀ ਖਰੇ ਕੱਲ ਦੀ ਆਖੀ ਜਾਂਦੇ ਤੇ ਕੀ ਹਿਸਾਬ ਕਿਤਾਬ ਆ, ਨਾੜੂ ਬੋਲਾ ਬਣਾ ਕੇ ਦੇਵਾਂਗੇ।
ਹਾਂਜੀ, ਠੀਕ ਆ।
ਹਾਂਜੀ, ਇਹ ਆਹ ਪਹਿਲਣ ਵੈੜ ਆ, ਤੇ ਇਹ ਥੋੜੀ ਜਿਹੀ ਨਾ ਵਛੀ ਨਾ ਜਿੱਦਾਂ ਉਦਾਂ ਇਦਾਂ ਹੱਥ ਫੇਰ ਦਿੰਦੀ, ਕੋਈ ਗੱਲ ਨਹੀਂ ਆ।
ਹੁਣ ਇੱਕ ਆ ਜੇ ਜਿਹੜੀ ਇਹਦੇ ਲਾਗੇ। ਅੱਛਾ ਅੱਛਾ,
ਤੇ ਮਤਲਬ ਥੋੜੀ ਚੋਣ ਲੱਗਿਆ ਕਰਦੀ ਹੈ ਜੇ, ਔਲ ਜੀ ਕਰਦੀ ਹੈ।
ਔਲ ਕਰਦੀ ਆ।
ਤੇ ਬਾਕੀ ਕੋਈ ਆਪਣੀ ਸਮਝਣਾ ਜੇ ਕਿਤੇ ਫਿੱਟ ਆਉਂਦੀ ਹੋਵੇ ਤਾਂ ਲੈ ਲੇ, ਕਿਉਂਕਿ ਮੁੜ ਕੇ ਐਵੇਂ ਕੋਈ ਲਾਮਾ ਨਾ ਦੇਵੇ ਆ ਕੇ।
ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਸੂਈ ਹੈ ਪਰਸੋਂ ਦੀ ਸੂਈ ਆ, ਉਹ ਖੱਡਈ ਮੈਲਾ ਮੂਲਾ ਮਾਰਨਾ, ਵੱਛਾ ਇਹਦੇ ਮਗਰ ਆ।
ਅੱਛਾ,
ਤੇ ਚੱਲ ਇਹਨੂੰ ਏਦਾਂ ਹੱਥ ਫੇਰ ਦਿੰਦੀ ਏਦਾਂ।
ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਛਾ ਵਾ ਸ਼ਾਹੀ ਵਾਲੀ, ਤੇ ਸ਼ਾਹੀ ਵਾਲੀ ਆ ਗਿਆ। ਇਹ ਥੋੜੀ ਜਿਹੀ ਹਿਲਦੀ ਆ ਚੋਣ ਲੱਗਿਆ, ਅੱਗੋਂ ਥੋੜੀ ਜਿਹੀ ਫੜ ਕੇ ਨਾ, ਫੜ ਕੇ ਅੱਗੋਂ ਰੱਸੀ ਰੁੱਸੀ ਪਾਈ ਦੀ ਆ।
ਥੋੜੀ ਚੋਣ ਲੱਗਿਆ ਥੋੜਾ ਕਰਦੀ ਆ ਜਿਹੜਾ ਕਹਿੰਦੇ ਕਿ ਅੱਗੇ ਜੇ ਫੜ ਲਈਏ ਤੇ ਕੋਈ ਗੱਲ ਨਹੀਂ ਹੈ। ਬਾਕੀ ਅੱਗੇ ਆਪਣੇ ਕੋਈ ਵੇਖ ਕੇ ਸਮਝ ਨਾ ਲੈ ਜੇ।
ਬਾਕੀ ਆਪਣੀ ਸਮਝ ਨਾ ਲਵੇ ਕੋਈ ਆਹ ਨਾੜੂ ਤੇ ਬੱਚਾ ਵਾ, ਪਰਸੋਂ ਦੀ ਸੂਈ।
ਬੱਚਾ ਵੀ ਜਿਹੜਾ ਬਿਲਕੁਲ ਨਾੜੂ ਤੇ ਹੀ ਆ,
ਆਹੋ, ਪਰਸੋਂ ਦੀ ਸੂਈ ਆਹੋ। ਤੇ ਬਾਕੀ ਉਹ ਉਦਾਂ ਹੱਥ ਹੁੱਥ ਲਾਉਣ ਦਿੰਦੀ ਆ, ਪਰ ਥੋੜੀ ਅੱਗੋਂ ਫੜ ਕੇ ਰੱਸੀ ਪਾਉਣੀ ਪੈਂਦੀ ਆ, ਅੱਗੋਂ ਫੜ ਕੇ ਰੱਸੀ ਪਾਈ ਦੀ ਜੇ।
ਬਿਲਕੁਲ ਤਾਜ਼ਾ ਹੀ ਨਾੜੂ ਜਿਹੜਾ ਨਾਲ ਬੱਚੇ ਦਾ। ਅੱਗੋਂ ਕਹਿੰਦੇ ਕਿ ਪਹਿਲਾਂ ਨੱਥ ਤੋਂ ਫੜਨੀ ਪੈਂਦੀ, ਫਿਰ ਰੱਸੀ ਪਾਈ ਦੀ ਹੈ।
ਪਹਿਲਾਂ ਵੱਛੀ ਆ, ਮੇਰੇ ਹਿਸਾਬ ਨਾਲ ਹੈ ਵੀ ਅਜੇ ਦੋਂਦੀ ਚੌਗੀ ਜੇ ਤਾਂ। ਦੋਂਦੀ ਅਜੇ ਚੌਗੀ ਦੰਦੀਆਂ ਲੱਗੀਆਂ ਉਹ।
ਆਹ ਦੇਖ ਸਕਦੇ, ਚਾਰ ਦੰਦ ਜਿਹੜੀ ਬਰਾਬਰ ਦਈ ਆ ਕਰਨਾ।
ਦੋ ਦੰਦ ਆ। ਹਾਂਜੀ, ਅਜੇ ਹੋਏ ਨਹੀਂ ਆ।
ਸਾਈਡ ਵਾਲੇ ਉਤਰਾ ਹੀ ਆ। ਇੱਕ ਵਾਰੀ ਫਿਰ ਦਿਖਾ ਦੀ ਵੀਰ ਜੀ ਚੰਗੀ ਤਰ੍ਹਾਂ।
ਲਓ ਜੀ, ਲਓ ਜੀ, ਲਓ ਜੀ। ਆਹ ਵੇਖੋ, ਸਾਈਡਾਂ ਵਾਲੇ ਬਰਾਬਰ ਨਹੀਂ ਕਿਤੇ।
ਆਹ ਦੇਖ ਸਕਦੇ, ਸਾਈਡ ਵਾਲੇ ਜੇ ਉਤਰਾ ਹੀ ਆ।
ਹਾਂਜੀ, ਬਾਕੀ ਆਪਣੀ ਸਮਝ ਨਾਲ ਲਵੇ, ਐਵੇਂ ਕੋਈ ਲਾਮਾ ਨਹੀਂ ਕਿਸੇ ਕੋਲ ਲੈਣਾ ਆ, ਕਿਉਂਕਿ ਮੁੜ ਕੇ ਫਿਰ ਬੰਦਾ ਐਵੇਂ
ਠੀਕ ਹੈ ਜੀ। ਹਾਂਜੀ ਹਾਂਜੀ, ਆਪਣੇ ਇੱਥੇ ਆ ਕੇ ਚੋ ਕੇ ਵੇਖ ਲੈ, ਚੋਈ ਜਾਂਦੀ ਆ ਤੇ ਲੈ ਜੇ, ਨਹੀਂ ਚੋਈ ਜਾਂਦੀ ਤੇ ਇੱਥੇ ਰਹਿਣ ਦੇ।
ਹੁਣ ਜੇ ਕੋਈ ਆਨਲਾਈਨ ਕਿਸੇ ਚਾਹ ਹੋਣਾ ਹੋਵੇ ਵੀ ਰੇਟ ਘੱਟ ਵਾਲੇ ਕਿਸੇ ਦੇ ਵੀਰਾਂ ਨੂੰ, ਚੱਲ ਕੋਈ ਨਹੀਂ, ਆਪਾਂ ਘਰੇ ਚੋਣੀ ਚੋਲਾਂਗੇ।
ਹਾਂਜੀ ਹਾਂਜੀ, ਕਈ ਵਾਰੀ ਤਾਜ਼ੀਆਂ, ਹੁਣ ਤਾਜ਼ੀ ਸੂਈ ਆ, ਦਿਹਾੜੀ ਡੰਗ ਤੇ ਕਈ ਵਾਰੀ ਕੋਈ ਪਸ਼ੂ ਹਫਤਾ 10 ਦਿਨ ਲਾ ਦਿੰਦਾ ਸੈੱਟ ਹੋਣ ਤੇ।
ਤੇ ਜੇ ਇਹਦੇ ਅੱਗੋਂ ਇਦਾਂ ਫੜ ਲਈਏ ਤੇ ਜਾਂ ਪਹਾੜਾ ਪਾ ਲਈਏ, ਫਿਰ ਨਹੀਂ ਹਿਲਦੀ।
ਹਾਂਜੀ। ਅੱਛਾ
ਜੇ ਪਹਾੜੇ ਤੋਂ ਬਿਨਾਂ ਨਹੀਂ ਫੜਨੀ, ਫਿਰ ਲੱਤ ਮਾਰਦੀ ਹੈ।
ਅੱਛਾ, ਠੀਕ ਹੈ।
ਤੇ ਥਣਾਂ ਦੀ ਸਾਡੀ ਗਰੰਟੀ ਹੋਊਗੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ 14-15 ਕਿਲੋ ਦੀ ਚਵਾਈ ਜੋ, ਚਲੋ ਬਹੁਤਾ ਨਹੀਂ ਜੇ, ਕਿਉਂਕਿ ਪਹਿਲਣ ਵਹਿੜ ਆ, ਕੱਦ ਕਾਠ ਵੱਡੀ ਆ।
ਠੀਕ ਹੈ, ਬਾਕੀ ਕੱਦ ਕਾਠ ਦੀ ਚੰਗੀ ਆ ਹਨਾ। ਤੇ ਅੱਛਾ,
ਵੱਛੀ ਤੇ ਆ 35-40 ਹਜ਼ਾਰ ਦੀ। ਹੁਣ ਚਲੋ ਗਰਮ ਗਰਮ ਹੈ, ਵਟਾਂ ਤੇ ਲੱਗਣਾ ਥੋੜਾ ਬਹੁਤਾ, ਔਲ ਜਿੱਦਾਂ ਕਰਦੀ ਆ, ਕੋਈ ਗਰਮ ਗਿਣ ਲੇ, ਕੋਈ ਔਲ ਗਿਣ ਲੇ, ਆਪਣੀ ਸਮਝ ਕਰ ਲੇ।
ਹਾਂਜੀ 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 ਹਾਂਜੀ,
ਹੁਣ ਵੱਛੀ ਹਾਂ ਦੇ ਨਾਲ 23,000 ਦੇ ਦਾਂਗੇ, 23 ਦੇ ਦਾਂਗੇ, ਕਿਉਂਕਿ ਚਲੋ ਆਪਣੀ ਸਮਝ ਨਾਲ ਕਿਸੇ ਨੇ ਚਲੋ ਜਿੰਨੇ ਵੀ ਚੋਣੀ ਘਰ ਚੋਣ ਵਾਸਤੇ ਲੈਣੀ ਦੇ ਦਾਂਗੇ।
23,000 ਦੀ। ਠੀਕ ਹੈ ਜੀ। ਹਾਂਜੀ ਹਾਂਜੀ, ਤੇ ਹੁਣ ਆ ਗੱਭਣਾਂ ਆ ਗਈਆਂ ਤੋਂ।
ਆਹ ਦੂਜਾ ਸੂਆ ਵੈੜ ਵੱਡੀ ਆ ਤੇ ਗੱਭਣ ਤੇ ਵੇਖੋ ਦਿਨ ਲੈ ਜੂਗੀ, ਠੰਡੀ ਠੰਡੀ।
ਚੰਗੀ ਤਿਆਰ ਹੋਣੀ ਹੈ ਇਹ ਵੀ ਥੱਲੇ ਹਨਾ।
ਹਾਂਜੀ ਹਾਂਜੀ, ਰੰਗ ਰੂਪ ਵੱਡੀ ਆ ਵੱਛੀ, ਗੱਡੀ ਵਾਲੀ ਆ।
ਰੰਗ ਰੂਪ ਦੀ ਇਹ ਵੀ ਕਾਫੀ ਪਿਆਰੀ, ਪੂਰੇ ਵੱਡੇ ਕੱਦ ਕਾਠ, ਪੂਰੇ ਤੁਹਾਡੇ ਜਿੱਡੀ ਜੇ। ਤੇ
ਹਾਂਜੀ, ਵੱਡੀ ਆ ਵੈੜ, ਰੰਗ ਪਾ ਜਾ ਪੂਰੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਘਰ ਵਾਲੇ ਤੇ 25-30 ਕਿਲੋ ਆਂਦੇ ਹੋਣੇ ਨੇ, ਪਤਾ ਨਹੀਂ 25 ਦੇਣਾ ਕਿ 20 ਦੇਣਾ ਵਾ।
ਆਪਣੀ ਸਮਝ ਨਾਲ ਕੋਈ ਵੇਖ ਲੇ,
ਵੱਧ ਵੀ ਦੇ ਸਕਦੀ, ਘੱਟ ਵੀ ਦੇ ਸਕਦੀ, ਆਪਣੀ ਸਮਝ ਨਾਲ ਵੀ ਲਵੇ।
ਆਪਣਾ ਕੋਈ ਅੰਦਾਜ਼ਾ ਲਾ ਲੇ, ਜਿੰਨੀ ਕੁ ਕੋਈ ਸਾਂਭ ਕਰ ਸਕਦਾ ਓਨਾ ਕੁ ਦੁੱਧ ਗਿਣ ਲੇ ਇਹਦੇ।
ਬਾਕੀ ਵੱਛੀ ਸਾਫ ਬੜੀ, ਉਹ ਕਿੱਦਾਂ ਤੋਰਾ ਬੜਾ ਵਾ ਆਪਣਾ ਕਿੱਦਾਂ।
ਠੀਕ ਹੈ ਵੀਰ ਜੀ, ਲੈ ਜਾਓ ਜੀ।
ਵੱਡੀ ਆ ਵੱਛੀ। ਤੇ ਬਾਕੀ
ਆਈ ਵੀ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆ, ਰੰਗ ਰੂਪ ਦੀ ਬੜੀ ਪਿਆਰੀ ਹੈ।
ਹਾਂਜੀ, ਦੂਜਾ ਸੂਆ ਵਾ।
ਦੂਸਰਾ ਸੂਆ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਬਾਬਾ ਜੀ ਇਹੋ ਜਿਹੇ ਵੱਛੀਆਂ ਦਾ ਚਲੋ ਆਪਾਂ ਬਾਹਰ ਵੇਖਦੇ ਲੋਕੀ ਮੁੱਲ ਬੜਾ ਕਰੀ ਜਾਂਦੇ, 80 85 ਆਖਦੇ, ਲੱਭਦੀ ਨਹੀਂ। ਚਲੋ ਲੱਭਣ ਨੂੰ ਪੈਸੇ ਨੂੰ ਸਭ ਕੁਝ ਲੱਭ ਜਾਂਦਾ, ਆਪਾਂ ਕਿਹੜੀ ਚਲੋ ਕਿਸੇ ਗੱਲ ਕਰਨੀ।
ਹਾਂਜੀ,
ਬਾਕੀ ਇਦਾਂ ਵੀ ਵੱਛੀ ਦਾ ਮੁੱਲ ਜਿੰਨਾ ਮਰਜ਼ੀ ਕਰੀਏ, 70 ਕਰੀਏ, 65 ਕਰੀਏ, 60,000 ਦੀ ਵੱਛੀ ਦੇ ਦਾਂਗੇ, 60,000 ਦੇ ਦਾਂਗੇ, ਪਰ ਵੱਛੀ ਦਊ ਨਹੀਂ ਕੋਈ 60,000 ਦੀ ਤੁਹਾਨੂੰ।
60,000 ਦੀ ਦੇ ਦੋਗੇ? ਛੋਟ ਕਰ ਦੋਗੇ ਮੌਕੇ ਤੇ ਹੋਰ ਹਨਾ ਥਾਣੇ ਦੇ?
ਹਾਂਜੀ, ਘੱਟ ਦਊ ਨਹੀਂ ਬਾਬਾ ਜੀ, ਪਰ 60,000 ਦੀ।
ਠੀਕ ਹੈ ਜੀ।
ਚਲੋ ਇਹ ਦਿਨ ਵੱਛੀ ਤਾਂ ਸਾਂਭਣੀ ਪੈਣੀ ਆ, ਪਰ ਵੇਖੋ ਕਿੱਡੀ ਆ,
ਹਾਂਜੀ ਹਾਂਜੀ, ਇਹ ਹੈ ਕਿ ਚੰਗੀ ਤਿਆਰ ਹੋਣੀ ਹੈ, ਰੰਗ ਰੂਪ ਦੀ ਬੜੀ,
ਚੰਗੀ ਆ ਤੇ ਹੈ ਵੀ ਸਾਰੀ ਚੰਗੀ ਆ, ਸਰੀਰ ਪੱਖੋਂ ਵੀ ਚੰਗੀ ਆ, ਥੱਲੇ ਵੀ ਚੰਗੀ ਆ, ਸਾਰੇ ਬੰਨੇ ਹੀ ਸਾਫ ਜੀ।
ਰੰਗ ਰੂਪ ਦੀ ਜਿਹੜੀ ਪੂਰੀ ਸਾਫ਼ ਹੈ ਨਾ। ਤੇ ਹੁਣ ਇੱਕ ਹੋਰ ਆ ਗੱਭਣ ਆ ਗਈ ਜੇ।
ਇਹ ਦੂਜਾ ਸੂਆ ਜੇ, ਇਹ ਵੀ ਗੱਭਣ ਆ।
ਅੱਛਾ, ਠੀਕ ਆ, ਖੋਲੋ ਫਿਰ ਇਹਨੂੰ ਵੀ।
ਤੇ
ਇਹ ਕਿੰਨਾ ਕੁ ਚਵਾ ਜੂ ਦੁੱਧ?
ਇਹ ਘਰ ਵਾਲੇ ਆਂਦੇ 15-16 ਕਿਲੋ, ਚਲੋ ਇੰਨਾ ਚਵਾਈ ਜੂਗੀ, ਕਿਲੋ ਘੱਟ ਤੇ ਕਿਲੋ ਵੱਧ ਤੇ ਇਹੋ ਕੁਝ ਹੀ, ਹੋਰ ਇਹਨੇ ਚਾਹੀਨੇ ਕੀ ਕਰਨਾ ਮੇਰੇ।
ਠੀਕ ਹੈ ਜੀ।
ਹਾਂਜੀ,
ਬਾਕੀ ਹੈਗੀ ਵੀ ਕ੍ਰੋਸ ਪੰਚ ਆ, ਫੈਟ ਇਹਦੀ ਵੀ ਚੰਗੀ ਆਈ ਜਾਣੀ ਆ।
ਹਾਂਜੀ ਹਾਂਜੀ, ਬਾਕੀ ਸਾਰੀਆਂ ਹੀ ਵੈੜਾਂ ਵਾ, ਕੋਈ ਪਹਿਲੇ ਕੋਈ ਦੂਜੇ ਆ, ਇਹ ਨਹੀਂ ਕੋਈ ਤੀਜੇ ਨਹੀਂ ਹੈਗੀ।
ਪਹਿਲੇ ਦੂਸਰੇ ਸੂਏ ਚ ਹੀ ਆ ਜ਼ਿਆਦਾ।
ਪਹਿਲੇ ਦੂਜੇ ਸੂਏ ਰਾਜੀ ਬਾਜੀ ਐ, ਕੋਈ ਗੱਲ ਹੀ ਨਹੀਂ ਹੈ। ਥਣ ਥੁਣ ਵੀ ਐ ਓਕੇ ਆ। ਜਾ ਮਨ ਬਗਲਾ ਫਿਰ ਨਹੀਂ।
ਬਾਕੀ ਇਹ ਵੀ ਹਫਤੇ ਦੇ ਅੰਦਰ ਅੰਦਰ ਸੂਪੂਗੀ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਤਿਆਰ ਹੀ ਆ, ਅੱਧੀ ਕੁ ਤਿਆਰ ਹੋ ਗਈ, ਅੱਧੀ ਕੁ ਰਹਿ ਗਈ।
ਆ ਹੀ ਲੈ ਜਾ ਬਾਲਟੀ ਤੇ ਬਈ ਆ।
ਤੇ ਇਹਦਾ ਕੀ ਰੱਖ ਦਈਏ ਵੀਰ ਜੀ ਮੁੱਲ?
ਇਹਦਾ ਮੁੱਲ ਤੇ ਬਾਬਾ ਜੀ ਭਾਵੇਂ ਚਲੋ ਕਿਸੇ ਨੂੰ ਸਵਾਸ ਹੋ ਕੇ ਚਵਾ ਚੂ ਕੇ ਕਿਸੇ ਨੂੰ ਭਾਵੇਂ ਜਿੰਨੇ ਦੀ ਮਰਜ਼ੀ ਦੇ ਦਈਏ, ਭਾਵੇਂ 40 ਦੀ ਦੇ ਦਈਏ, ਪਰ ਹੁਣ ਜਾਇਜ਼ ਕੀਮਤ ਤੇ ਚਲੋ ਦੇਣ ਵਾਲੀ ਗੱਲ ਕਰਨੀ, ਕਿਉਂਕਿ ਬਾਹਰ ਲਿਆ ਵਾ ਮਾਲ ਹੋਰ ਤੇ ਨਾ ਵੀ ਲਿਆ ਉਹ ਤੇ ਮਿਲ ਵੀ ਜਾਣਾ ਵਾ।
ਹਾਂਜੀ ਠੀਕ ਆ। ਹੁਣ ਇਹ ਕੰਮ ਖਿੱਚ ਕੇ ਰੱਖਣਾ ਕਿ ਪੂਰਾ।
ਹਾਂਜੀ, ਹੁਣ ਚਲੋ ਤੁਹਾਨੂੰ ਪਤਾ ਹੁਣ ਵਿਹਲੇ ਵੁਹਲੇ ਇਹਨਾਂ ਦਿਨਾਂ ਦਿਨ ਮੁੜ ਕੇ ਫੇਰ ਕਣਕਾਂ ਕੁਣਕਾਂ ਵੱਢਣ ਡੈ ਪੈਣੀਆਂ ਹੁਣ ਲੱਭ ਕੇ।
ਅੱਗੇ ਖਰਚਾ ਖੁਰਚਾ ਹੋ ਗਿਆ, ਹੁਣ ਪੂਰੇ ਕਰਨੇ ਆ।
ਹਾਂ ਚਲੋ ਕੋਈ ਗੱਲ ਨਹੀਂ, ਇਦਾਂ ਹੀ ਚੱਲਦੇ ਆਪੇ ਬਾਬਾ ਨਾਨਕ ਦੇਣ ਵਾਲਾ।
ਹਾਂਜੀ ਹਾਂਜੀ।
ਇਹ ਹੁਣ ਬਾਬਾ ਜੀ ਵੱਛੀ ਦੇ ਦਾਂਗੇ 35,000 ਦੀ, ਹਾਂ ਦੇਣਾ 35 ਦੇ ਦਾਂਗੇ।
35,000 ਦੀ। ਚਲੋ ਵਿੱਚੋਂ ਛੋਟ ਛਾਟ ਕਰ ਦੋਗੇ।
ਚਲੋ ਉਹਦੇ ਮੌਕੇ ਤੇ ਮਾਨਤਾਨ ਤੁਹਾਨੂੰ ਪਤਾ ਬਣਦਾ ਹੀ ਹੈ।
ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਓਕੇ, ਮਿਹਰਬਾਨੀ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਦੋ ਹੀ ਸੂਈ ਗੱਭਣਾਂ, ਬਾਕੀ ਸਾਰੀਆਂ ਸੂਈਆਂ ਵਾ।
ਹਾਂਜੀ।
ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਕੇ, ਚਵਾਈ ਕਰਕੇ, ਆਪਣੀ ਪਸੰਦ ਕਰਕੇ ਖੜੋ। ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦਿਓ, ਤੁਹਾਡੀ ਮਰਜ਼ੀ ਆ, ਮਰਜ਼ੀ ਹੋਵੇ ਤੇ ਆਪਣੀ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।